ਜਿਨ੍ਹਾਂ ਬੱਚਿਆਂ ਨੂੰ ਇੱਥੇ ਪੂਰੀ ਆਜ਼ਾਦੀ ਮਿਲੀ ਹੁੰਦੀ ਹੈ ਨਾ, ਪੇਰੈਂਟਸ ਦਬਾ ਦਬੂ ਕੇ ਨਹੀਂ ਰੱਖਦੇ, ਉਹਨਾਂ ਬੱਚਿਆਂ ਨੂੰ ਉੱਥੇ ਜਾ ਕੇ ਕੋਈ ਫਰਕ ਨਹੀਂ ਪੈਂਦਾ। ਜਿਨ੍ਹਾਂ ਬੱਚਿਆਂ ਨੂੰ ਇੱਥੇ ਜ਼ਿਆਦਾ ਦਬਾ ਕੇ ਰੱਖਿਆ ਗਿਆ ਹੋਊਗਾ, ਕਿ ਕੁਝ ਪੇਰੈਂਟਸ ਹੁੰਦੇ ਆ ਕਿ ਜ਼ਿਆਦਾ ਹੀ ਕੁਛ ਉਹ ਹੁੰਦਾ ਹੈ, ਕੁਛ ਪਰਸੈਂਟ, ਜ਼ਿਆਦਾ ਨਹੀਂ, ਕੁਛ ਪਰਸੈਂਟ, ਉਹ ਬੱਚਿਆਂ ਨੂੰ ਜਦੋਂ ਆਜ਼ਾਦੀ ਮਿਲਦੀ ਹੈ, ਫਿਰ ਫਾਇਦਾ ਚੱਕਣ ਦੀ ਕੋਸ਼ਿਸ਼ ਕਰਦੇ। ਉਹਨਾਂ ਨੂੰ ਲੱਗਦਾ ਕਿ ਇਹੀ ਹੈ ਸਵਰਗ, ਹੈ ਨਾ। ਜਿਨ੍ਹਾਂ ਬੱਚਿਆਂ ਨੇ ਪਹਿਲਾਂ ਹੀ ਆਜ਼ਾਦੀ ਦੇਖੀ ਹੁੰਦੀ ਹੈ, ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ। ਹਾਂ, ਉਹਨਾਂ ਨੇ ਉੱਥੇ ਵੀ ਸਹੀ ਰਹਿਣਾ, ਹੈ ਨਾ। ਉਹਨਾਂ ਬੱਚਿਆਂ ਦੇ ਨਾਲ ਥੋੜ੍ਹਾ ਜਿਹਾ ਇਹ ਹੋ ਜਾਂਦਾ। ਉਹੀ ਬਸ ਪੁਰਾਣੀ ਜਨਰੇਸ਼ਨ ਦੀ ਇਹ ਛੋਟੀ ਜਿਹੀ ਜਿਹੜੀ ਸੀਗੀ ਕਿ ਵੀ ਬੱਚਿਆਂ ਨੂੰ ਦਬਾ ਕੇ ਰੱਖਣ ਵਾਲੀ, ਉਹ ਅੱਜ ਵੀ ਹੈ। ਥੋੜ੍ਹਾ ਜਿਹਾ ਤਾਂ ਹੈ ਹੀ ਹੈ ਨਾ, ਕੁਛ ਪਰਸੈਂਟ, ਕੁਛ ਪਰਸੈਂਟ।
ਡਰ ਤਾਂ ਇੱਕ ਰਿਸਪੈਕਟ ਹੈਗੀ ਆ ਪੇਰੈਂਟਸ ਦੇ ਲਈ, ਹਾਂ।
ਹਾਂ। ਹਾਂ, ਅਤੇ ਦੇਖੋ, ਅੱਜ ਦੀਆਂ ਜਿਹੜੀਆਂ ਕੁੜੀਆਂ ਦੀ ਆਪਾਂ ਗੱਲ ਕਰਦੇ ਹਾਂ ਨਾ ਵੀ ਲੱਤ ਉੱਤੋਂ ਦੀ ਰੱਖਣਾ ਚਾਹੁੰਦੀਆਂ, ਉਹ ਵੀ 100% ਨਹੀਂ ਆਪਾਂ ਕਹਿ ਸਕਦੇ। ਬਹੁਤੇ ਬੱਚੇ ਹਜੇ ਉੱਦਾਂ ਦੇ ਹੀ ਹੈ ਜਿੱਦਾਂ ਦੇ ਅਸੀਂ ਹੁੰਦੇ ਸੀ ਜਾਂ ਉਹ ਤੋਂ ਵੀ ਪਹਿਲਾਂ ਹੁੰਦੇ ਸੀ। ਹੈਗੇ ਆ ਬੱਚੇ ਇੱਦਾਂ ਦੇ, ਲੇਕਿਨ ਕਿੰਨੇ ਪਰਸੈਂਟ, ਹੈ ਨਾ? ਕੁਛ ਪਰਸੈਂਟ। ਹੁਣ ਕਈ ਵਾਰੀ ਅਸੀਂ ਦੇਖੀਦਾ ਹੈ, ਰਾਤ ਨੂੰ ਸ਼ੂਟ ਤੋਂ ਲੇਟ ਹੋ ਜਾਈਦਾ, ਗੱਡੀ ਖੁੱਲ੍ਹੀ ਹੈ, ਬੋਤਲਾਂ ਖੁੱਲ੍ਹੀਆਂ ਹੋਈਆਂ ਆ, ਕੁੜੀਆਂ ਖੜ੍ਹੀਆਂ, ਸਕੂਟੀਆਂ ਖੜ੍ਹੀਆਂ, ਕਾਰਾਂ ਦੀਆਂ ਗੱਡੀਆਂ ਖਿੜਕੀਆਂ ਖੁੱਲ੍ਹੀਆਂ ਸ਼ਰਾਬਾਂ ਦੇ।
ਇਹ ਚੰਡੀਗੜ੍ਹ ਮੋਹਾਲੀ ਦੇ ਵਿੱਚ ਤੇ ਆਮ ਹੋ ਗਿਆ ਮੈਨੂੰ ਲੱਗਦਾ, ਕੋਈ ਸਿਗਰਟ ਵੀ ਪੀ ਰਿਹਾ ਤੇ ਉਹ 'ਚ ਕੋਈ ਜੈਂਡਰ ਨਹੀਂ ਹੈਗਾ ਵੀ ਮੁੰਡਾ ਪੀਊਗਾ, ਕੁੜੀਆਂ ਵੀ ਇੱਦਾਂ ਰੋਟੇਟ ਹੋ ਜਾਂਦੀ ਹੈ ਜੀ ਸਰਕਲ 'ਚ।
ਹਾਂ, ਤੇ ਇਹਨੂੰ ਕੀ ਅਸੀਂ ਕਹਾਂਗੇ ਕਿ ਅਸੀਂ ਬਹੁਤ ਵਧੀਆ ਕੀਤਾ? ਇਹ ਪੋਜ਼ੀਟਿਵ ਚੇਂਜ ਹੈ, ਇਹ ਨੈਗੇਟਿਵ ਚੇਂਜ? ਮੈਂ ਇਹ ਨਹੀਂ ਕਹਿੰਦੀ ਕਿ ਮੁੰਡਿਆਂ ਲਈ ਸ਼ਰਾਬ ਪੀਣਾ ਸਹੀ ਹੈ, ਉਹਨਾਂ ਲਈ ਵੀ ਗਲਤ ਹੈ। ਤੇ ਤੁਸੀਂ ਮੁੰਡਿਆਂ ਦੀ ਗਲਤ ਚੀਜ਼ ਕਿਉਂ ਅਪਣਾ ਲਈ? ਘੱਟੋ ਘੱਟ ਗਲਤ ਚੀਜ਼ ਤਾਂ ਨਾ ਅਪਣਾਓ, ਹੈ ਨਾ। ਉਹ ਤਾਂ ਨਸ਼ਾ, ਕੋਈ ਵੀ ਨਸ਼ਾ ਕਰਨਾ, ਉਹ ਸਾਰਿਆਂ ਲਈ ਗਲਤ ਹੈ, ਸਾਰਿਆਂ ਨੂੰ ਨੁਕਸਾਨ ਕਰਦਾ, ਫੀਮੇਲ ਨੂੰ ਜ਼ਿਆਦਾ ਨੁਕਸਾਨ ਕਰਦਾ। ਇਹ ਚਾਹੇ ਕਿਸੇ ਡਾਕਟਰ ਨਾਲ ਗੱਲ ਕਰਕੇ ਦੇਖ ਲੈਣਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।